ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ। ਤੇ ਜਿਸ ਘਰ 'ਚ ਵੀਡੀਓ ਬਣਾਉਣ ਲੱਗੇ ਆ, ਵੀਰ ਦਾ ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਬਾਈ ਨੂੰ ਭਾਈਰੂਪਾ ਵੀ ਰਹਿ ਜਾਂਦਾ ਹੈਗਾ। ਤੇ ਭਾਈਰੂਪੇ ਤੇ ਘੰਡਾ ਬੰਨੇ ਦੇ ਸੰਨ ਜਿਹੇ ਚ ਬਾਈ ਦਾ ਘਰ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ, ਵਧੀਆ ਬਾਈ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਬਾਈ ਜੱਸੂ ਹੈ ਜੀ। ਪਿੰਡ ਭਾਈਰੂਪਾ। ਤੇ ਨੇੜੇ ਪਿੰਡ ਆਪਣੇ ਮੰਨੇ ਘੰਡਾ ਬੰਨਾ, ਢਬਾਲੀ।
ਓਕੇ।
ਇਹਨਾਂ ਦੇ ਵਿਚਾਲ ਆ ਆਪਣਾ ਪਿੰਡ, ਭਾਈਰੂਪਾ ਖਾਸ ਆ ਗਈ।
ਠੀਕ।
ਖੇਤਾਂ 'ਚ ਆਪਦੇ ਬੈਠੇ ਆ।
ਘੰਡਾ ਬੰਨਾ ਵੀ ਮੈਨੂੰ ਲੱਗਦਾ ਆਪਾਂ ਨੂੰ 2 ਕਿਲੋਮੀਟਰ।
ਹਾਂ, 2 ਕਿਲੋਮੀਟਰ ਤੇ ਆ ਜਾਂਦਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 77559 ਬਾਈ, 45281।
ਠੀਕ ਆ ਬਾਈ। ਤੇ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਬਾਈ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲਊ ਬਾਈ?
ਇਹ ਬਾਈ ਇਹਦੇ 4-5 ਤਰੀਕ ਨੂੰ ਦਿਨ ਪੂਰੇ ਹੈਗੇ ਜੀ।
5 ਤਰੀਕ ਨੂੰ, ਅੱਜ ਹੋ ਗਈ 29।
ਹਾਂਜੀ।
29 ਹੋ ਗਈ ਨਾ?
ਹਾਂਜੀ।
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਬਾਈ?
ਬਾਈ ਊਂ ਟੀਕੇ ਦਾ ਤਾਂ ਨਹੀਂ, ਆਪਾਂ ਬੈਠ ਲਈ ਸੀ ਪਹਿਲੇ ਸੂਏ ਇਹ।
ਓਕੇ।
ਹਾਂ, ਟੀਕੇ ਦਾ ਤਾਂ ਨਹੀਂ ਆਪਾਂ ਨੂੰ, ਹੁਣ ਇਹਦੇ ਟੀਕਾ ਪੂਰਾ ਵਧੀਆ ਲੱਗਿਆ ਵਾਗਾ ਜੀ।
ਓਕੇ ਬਾਈ।
ਤੇ 24-25 ਕਿਲੋ ਦੁੱਧ ਇਹਨੇ ਪਹਿਲਾਂ ਨੇ ਕੱਢਿਆ ਵਾ ਬਾਈ।
ਓਕੇ ਬਾਈ।
ਹਾਂ, ਥਣ ਥੱਪੇ ਦੀ ਸਾਰੀ ਗਾਰੰਟੀ ਹੈ ਜੀ, ਉਹ ਚੀਜ਼ ਦਾ ਆਪਾਂ ਨੂੰ ਕੋਈ।
ਠੀਕ ਆ ਬਾਈ।
ਹਾਂਜੀ।
ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਹਾਂਜੀ।
ਚੰਗਾ, ਪਲੀ ਵੀ।
ਹਜੇ ਤਾਂ ਬਾਨਾ ਬੁਨਾ ਬਹੁਤ ਆ ਜੀ ਇਹਨੂੰ ਤਾਂ।
ਚੰਗਾ, ਬਰੀਡ ਇੱਕ ਨੰਬਰ ਆ, ਲੇਵਾ ਮਗਰ ਮੂਹਰਲਾ।
ਹਾਂਜੀ।
ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂ ਬਹੁਤ ਆ ਨਾ ਬਾਈ।
ਹਾਂ ਜੀ।
ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਨੇ।
ਹਜੇ ਤਾਂ ਜੀ ਮੰਨ ਕੇ ਚਲੋ ਦਿਨ ਪਏ ਆਗੇ ਦਿਨ।
ਢਿੱਲੀ ਬਹੁਤ ਪਈ ਆ ਹਜੇ, ਹਨਾ?
ਹਾਂ ਜੀ।
ਪੂਰੀ ਪੋਲੀ ਪਈ ਆ ਹਜੇ, ਬਣੂ ਬਹੁਤ।
ਥਣ ਥੱਪੇ ਸਾਰੀ ਗਾਰੰਟੀ ਹੈ ਜੀ, ਕੋਈ ਉਹ ਨਹੀਂ।
ਲੈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਚਵਾਈ ਫਿਰ ਹੱਥੀਂ ਕਰਦੇ ਹੋ ਮਸ਼ੀਨ?
ਨਹੀਂ, ਚਵਾਈ ਮਸ਼ੀਨ ਤੇ ਜੀ, ਹੱਥੀਂ ਵੀ ਚੋ ਲੈਂਦੇ ਹਾਂ।
ਓਕੇ।
ਹਾਂ ਜੀ।
ਮਾੜੀ ਤੋਰ ਦੇ ਬਾਈ।
ਤੋਰ ਦਿੰਦੇ ਆ ਜੀ।
ਘਰੂ ਵੈੜ ਆ, ਫੁੱਲ ਬਰੀਡ ਆ, ਚੰਗੇ ਰਿਕਾਰਡ ਵਾਲੀ ਆ। ਥਣ ਬਾਹਲਾ ਚੰਗਾ ਲੱਗਿਆ ਕਿ ਨਹੀਂ?
ਹਾਂ ਬਾਈ।
ਬਾਕੀ ਫੇਸ ਫੂਸ ਕਰਮ ਵਾਲੀ ਦਾ ਬੜਾ ਪਿਆਰਾ ਲੈ, ਨਾਸਾਂ ਨੂਸਾਂ ਗੁਲਾਬੀ ਆ, ਫੁੱਲ ਬਰੀਡ ਆ। ਗਾਵਾਂ ਬਾਈ ਕੋਲੇ ਕਈ ਆ, ਚੰਗੀ ਬਰੀਡ ਦੀਆਂ ਨੇ ਸਾਰੀਆਂ, ਤੋਰਾ ਤੂਰਾ ਇੱਕ ਨੰਬਰ ਆ। ਕੀ ਮੁੱਲ ਆ ਭਰਾ ਜਾਇਜ਼?
ਮੁੱਲ ਬਾਈ ਲੱਖ ਰੁਪਿਆ ਕਰਦੇ ਆ ਜੀ ਇਹਦਾ।
ਮਾਣ ਤਾਣ ਹੋ ਜੂ?
ਹਾਂ ਬਾਈ, ਹੋ ਜੂ ਮਾਣ।
ਪੂਰਾ 1 ਲੱਖ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।